DIG harcharan singh bhullar ਮਾਮਲੇ ਦੇ ਵਿੱਚ ਐਕਚੁਅਲੀ ਬਹੁਤ ਕੁਝ ਬਰਾਮਦ ਹੋਇਆ ਹੈ। ਦੱਸ ਦਈਏ ਕਿ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ ਹੈ, CBI ਦੁਬਾਰਾ ਪਹੁੰਚੀ ਹੈ ਔਰ ਖਾਸ ਤੌਰ ਦੇ ਉੱਤੇ ਪਟਿਆਲਾ ਔਰ ਲੁਧਿਆਣਾ, ਇਹ ਦੋ ਥਾਵਾਂ ਦੇ ਉੱਤੇ CBI ਨੇ ਵਿਸ਼ੇਸ਼ ਜਾਂਚ ਕੀਤੀ ਹੈ। ਵਿਸ਼ੇਸ਼ ਜਾਂਚ ਤਾਂ ਕਰਕੇ ਵੀ ਕਿਉਂਕਿ ਪਟਿਆਲੇ ਵਿੱਚ DIG harcharan bhullar ਰਹਿ ਚੁੱਕੇ ਨੇ, ਯਾਨੀ ਕਿ ਉੱਥੇ DIG harcharan bhullar ਸੇਵਾਵਾਂ ਨਿਭਾ ਚੁੱਕੇ ਨੇ, ਉੱਥੇ ਬਤੌਰ DIG ਕੰਮ ਕਰ ਚੁੱਕੇ ਨੇ। ਔਰ ਜੇ ਦੂਸਰੇ ਪਾਸੇ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਮਾਛੀਵਾੜਾ ਦੇ ਨਜ਼ਦੀਕ ਉਹਨਾਂ ਦਾ ਇੱਕ ਫਾਰਮ ਹਾਊਸ ਮਿਲਿਆ ਸੀ, ਜਿਸ ਦੇ ਵਿੱਚੋਂ ਪੜਤਾਲ ਤੋਂ ਬਾਅਦ ਬਹੁਤ ਕੁਝ ਬਰਾਮਦ ਹੋਣ ਦੀਆਂ ਚਰਚਾਵਾਂ ਸੀ। ਹਾਲਾਂਕਿ ਉੱਥੇ ਚਰਚਾ ਸੀ ਕਿ CCTV DVR ਨਹੀਂ ਮਿਲੀ, ਪਰ ਹੁਣ ਇੱਕ ਵੱਖਰੇ ਪੱਧਰ ਦੀ ਚਰਚਾ ਛਿੜ ਗਈ ਹੈ ਕਿ CBI ਨੂੰ ਹੁਣ DVR ਵੀ ਬਰਾਮਦ ਹੋਈ ਹੈ, CCTV ਫੁਟੇਜਸ ਵੀ ਮਿਲੀਆਂ ਨੇ ਔਰ ਉਹਨਾਂ ਦੇ ਨਾਲ ਨਾਲ 50 ਹੋਰ ਪ੍ਰਾਪਰਟੀ ਦਸਤਾਵੇਜ਼ ਬਰਾਮਦ ਕੀਤੇ ਗਏ ਨੇ। ਡਾਕੂਮੈਂਟੇਸ਼ਨ ਭਾਰੀ ਪੱਧਰ ਦੇ ਉੱਤੇ ਬਰਾਮਦ DIG harcharan bhullar ਮਾਮਲੇ ਦੇ ਵਿੱਚ ਕੀਤੀ ਗਈ ਹੈ। ਆਖਿਰਕਾਰ ਇਹ ਸਾਰਾ ਕੁਝ ਕਿਵੇਂ ਮਿਲਿਆ, ਕੀ ਕੁਝ ਕੀਤਾ ਗਿਆ, ਲੁਧਿਆਣੇ ਅਤੇ ਪਟਿਆਲੇ ਵਿੱਚ ਕਿੱਥੇ-ਕਿੱਥੇ ਛਾਪੇਮਾਰੀ ਕੀਤੀ ਗਈ ਹੈ? CBI warrant ਲੈ ਕੇ ਜਾਂਦੀ ਹੈ, ਸਰਚ ਵਾਰੰਟ ਲੈ ਕੇ ਜਾਂਦੀ ਹੈ, ਅਦਾਲਤ ਦੇ ਕੋਲੋਂ ਵਾਰੰਟ ਹਾਸਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਛਾਪੇਮਾਰੀ ਕੀਤੀ ਜਾਂਦੀ ਹੈ। ਸੂਤਰਾਂ ਹਵਾਲਿਓਂ ਬਹੁਤ ਕੁਝ ਸਾਹਮਣੇ ਆ ਰਿਹਾ ਹੈ। ਵੱਡੀ ਗੱਲ ਇਹ ਵੀ ਹੈ ਕਿ ਅੱਜ DIG harcharan bhullar ਦਾ 5 ਦਿਨਾਂ ਦਾ ਰਿਮਾਂਡ ਔਰ ਕ੍ਰਿਸ਼ਾਨੂ, ਜੋ DIG harcharan bhullar ਦਾ ਕਰੀਬੀ ਹੈ ਜਾਂ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਨੂੰ ਵਿਚੋਲੀਆ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ, ਉਸ ਦਾ 9 ਦਿਨ ਦਾ ਰਿਮਾਂਡ ਜਿਹੜਾ ਆ ਉਹ ਮੁੱਕ ਜਾਵੇਗਾ। ਔਰ ਹੁਣ ਸੰਭਾਵਨਾ ਇਹ ਵੀ ਹੈ ਕਿ ਦੁਬਾਰਾ ਰਿਮਾਂਡ ਮੰਗਿਆ ਜਾਵੇ, ਕਿਉਂਕਿ CBI ਇਹ ਵੀ ਚਾਹੁੰਦੀ ਹੋਵੇਗੀ ਕਿ ਇਸ ਪੂਰੇ ਮੈਟਰ ਦੇ ਉੱਤੇ ਪੂਰੀ ਤਫਤੀਸ਼ ਕਰ ਲਈ ਜਾਵੇ। ਦੋਵਾਂ ਦਾ ਰਿਮਾਂਡ ਦੁਬਾਰਾ ਮੰਗੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਔਰ ਦੂਸਰੇ ਪਾਸੇ ਵਿਜੀਲੈਂਸ ਵੀ ਚਾਹੁੰਦੀ ਹੈ ਕਿ DIG harcharan bhullar ਮਾਮਲੇ ਦਾ 30 ਸਾਲਾਂ ਦਾ ਰਿਕਾਰਡ ਜਿਹੜਾ ਉਹ ਪੂਰਾ ਖੰਗਾਲਿਆ ਜਾਵੇ ਤਾਂ ਕਿ ਉਹ ਤਫਤੀਸ਼ ਕਰ ਸਕਣ। ਹੁਣ ਦੋਵੇਂ ਏਜੰਸੀਜ਼ ਇੱਕ ਪਾਸੇ ਦੌੜ 'ਚ ਲੱਗੀਆਂ ਹੋਈਆਂ ਨੇ। ਹਾਲਾਂਕਿ CBI ਅਜੇ ਥੋੜ੍ਹੀ ਅੱਗੇ ਨਜ਼ਰ ਆ ਰਹੀ ਹੈ, ਪਰ ਇਸ ਦੇ ਬਾਵਜੂਦ ਵੇਖਣ ਵਾਲੀ ਗੱਲ ਹੋਵੇਗੀ ਕਿ ਅੱਜ ਰਿਮਾਂਡ ਕਿੱਧਰ ਵੱਲ ਨੂੰ ਮਿਲਦਾ। ਔਰ ਦੂਸਰੀ ਵੱਡੀ ਗੱਲ, ਕੀ ਕੁਝ ਬਰਾਮਦ ਹੋਇਆ, ਕਿੱਥੇ-ਕਿੱਥੇ ਛਾਪੇਮਾਰੀਆਂ ਹੋਈਆਂ ਨੇ ਔਰ ਪਟਿਆਲਾ ਅਤੇ ਲੁਧਿਆਣਾ ਜਿਹੜਾ ਕੇਂਦਰ ਬਣੇ ਸੀ ਜਾਂਚ ਦੇ, ਉਹਨਾਂ ਦੇ ਵਿੱਚੋਂ ਕੀ ਕੁਝ ਮਿਲਿਆ, ਉਹਦੇ ਉੱਤੇ ਝਾਤ ਮਾਰਨੀ ਜ਼ਰੂਰੀ ਹੈ। ਦਰਅਸਲ DIG harcharan bhullar ਮਾਮਲੇ ਦੇ ਵਿੱਚ ਦੁਬਾਰਾ ਛਾਪੇਮਾਰੀ ਕੀਤੀ ਗਈ ਹੈ। ਪਟਿਆਲਾ ਅਤੇ ਲੁਧਿਆਣਾ ਦੇ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ ਹੈ। ਸੂਤਰਾਂ ਮੁਤਾਬਕ ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਬਿਨਾਂ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਵਿੱਚ ਮੋਤੀ ਬਾਗ ਇਲਾਕਾ ਹੈ ਜਿਸ ਨੂੰ ਛਾਣਬੀਣ ਅਧੀਨ ਲਿਆਂਦਾ ਗਿਆ। ਇਸ ਦੇ ਨਾਲ ਹੀ ਲੁਧਿਆਣਾ ਦੇ 4 ਪਿੰਡ ਛਾਪੇਮਾਰੀ CBI ਦੀ ਹੋਈ ਹੈ। ਇਹਨਾਂ 4 ਪਿੰਡਾਂ ਦੇ ਵਿੱਚ ਬੌਂਕਰ ਗੁੱਜਰਾਂ, ਕਾਲਸਾਂ ਖੁਰਦ, ਸੈਂਸੋਵਾਲ ਕਲਾਂ, ਗੋਬਿੰਦ ਨਗਰ, ਮਾਛੀਵਾੜਾ ਇਹ ਛਾਪੇਮਾਰੀ ਦੇ ਵਿੱਚ ਸ਼ਾਮਿਲ ਰਹੇ। ਇਸ ਦੇ ਨਾਲ ਹੀ ਲੁਧਿਆਣਾ ਦੀ ਸਰਗੋਧਾ ਕਲੋਨੀ ਵਿੱਚ ਵੀ ਛਾਪੇਮਾਰੀ ਕੀਤੀ ਗਈ।
ਦੇਰ ਸ਼ਾਮ ਇਹ ਛਾਪੇਮਾਰੀ ਚੱਲੀ ਹੈ, ਤਲਾਸ਼ ਮੁਹਿੰਮ ਚਲਾਈ ਗਈ ਹੈ। ਅਦਾਲਤ ਕੋਲੋਂ ਤਲਾਸ਼ੀ ਵਾਰੰਟ ਹਾਸਲ ਕਰਨ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਇਹਨਾਂ ਥਾਵਾਂ ਦੇ ਉੱਤੇ ਛਾਪੇ ਮਾਰਨ ਮਗਰੋਂ ਸੂਤਰਾਂ ਮੁਤਾਬਕ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ 50 ਹੋਰ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਕੀਤੇ ਗਏ ਨੇ। ਇਸ ਤੋਂ ਇਹ ਲੱਗਦਾ ਹੈ ਕਿ ਇਸ ਦੇ ਵਿੱਚ ਸਿਰਫ ਹਰਚਰਨ ਭੁੱਲਰ ਹੀ ਸ਼ਾਮਿਲ ਨਹੀਂ ਹੈ, ਹੋਰ ਵੀ ਲੋਕ ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਮੋਬਾਈਲ ਫੋਨ, ਐਪਲ ਦੇ ਲੈਪਟਾਪ ਅਤੇ CCTV, DVR ਵੀ ਕਬਜ਼ੇ ਦੇ ਵਿੱਚ ਲੈ ਲਏ ਗਏ ਨੇ। ਸੂਤਰਾਂ ਮੁਤਾਬਕ 20,50,000 ਦੇ ਕਰੀਬ ਕੈਸ਼ ਵੀ ਬਰਾਮਦ ਕੀਤਾ ਗਿਆ। ਹੁਣ ਜਦੋਂ 50 ਹੋਰ ਪ੍ਰਾਪਰਟੀਆਂ ਦਾ ਜ਼ਿਕਰ ਕਰਦੇ ਹਾਂ, ਦੱਸ ਦਈਏ ਕਿ DIG harcharan bhullar ਮਾਮਲੇ ਦੇ ਵਿੱਚ DIG harcharan bhullar ਦਾ ਇੱਕ ਉਹ ਦਸਤਾਵੇਜ਼ ਸਾਹਮਣੇ ਆਇਆ ਸੀ ਜੋ ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਦਿੱਤਾ ਸੀ ਬਤੌਰ ਆਪਣੀ ਸਾਰੀ ਰੈਜ਼ੋਲਿਊਸ਼ਨ ਕਿ ਉਹਨਾਂ ਦੀ ਕਿੰਨੀ ਪ੍ਰਾਪਰਟੀ ਹੈ, ਔਰ ਉਸ ਦੇ ਵਿੱਚ ਜੋ ਜਾਇਦਾਦਾਂ ਸੀ ਉਹਨਾਂ ਦਾ ਵੇਰਵਾ ਆਲਰੇਡੀ ਸਾਂਝਾ ਕੀਤਾ ਜਾ ਚੁੱਕਿਆ ਹੈ। ਪਰ ਉਸ ਤੋਂ ਇਲਾਵਾ ਕੁਝ 50 ਦੇ ਕਰੀਬ ਡਾਕੂਮੈਂਟੇਸ਼ਨਸ ਜਿਹੜੀਆਂ ਨੇ ਉਹ ਉਹਨਾਂ ਦੇ ਘਰੋਂ ਮਿਲਦੀਆਂ ਨੇ, ਔਰ ਦੁਬਾਰਾ ਹੁਣ ਸੂਤਰਾਂ ਹਵਾਲਿਓਂ ਜੋ ਖਬਰ ਸਾਹਮਣੇ ਆ ਰਹੀ ਹੈ ਉਸ ਮੁਤਾਬਕ 50 ਹੋਰ ਜਾਇਦਾਦਾਂ ਦੇ ਦਸਤਾਵੇਜ਼, ਪ੍ਰਾਪਰਟੀ ਦੀ ਡਾਕੂਮੈਂਟੇਸ਼ਨ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਸ ਪ੍ਰਾਪਰਟੀ ਦੇ ਦਸਤਾਵੇਜ਼ਾਂ ਦੇ ਵਿੱਚ ਇਹ ਜ਼ਰੂਰੀ ਨਹੀਂ ਕਿ DIG harcharan bhullar ਦੇ ਨਾਂ ਉੱਤੇ ਹੀ ਪ੍ਰਾਪਰਟੀਆਂ ਹੋਣ। ਸੰਭਾਵਨਾ ਇਹ ਵੀ ਹੈ ਕਿ DIG harcharan bhullar ਦੇ ਕਰੀਬੀਆਂ ਦੇ ਸੰਬੰਧੀ ਕੋਈ ਗੱਲ ਹੋ ਸਕਦੀ ਹੈ, ਇਸ ਦੇ ਵਿੱਚ ਕਲੂ ਮਿਲ ਸਕਦਾ ਹੈ। ਹੋ ਸਕਦਾ ਹੈ ਕਿ ਇਸ ਦੇ ਵਿੱਚ ਹੋਰ ਅਫਸਰ ਜਾਂ ਹੋਰ ਲੋਕ, ਬਿਜ਼ਨਸਮੈਨ ਜਾਂ ਆਮ ਲੋਕ ਕੋਈ ਵੀ ਸ਼ਾਮਿਲ ਹੋ ਸਕਦਾ, ਜਿਸ ਦੀ ਤਫਤੀਸ਼ CBI ਦੇ ਵੱਲੋਂ ਕੀਤੀ ਜਾਵੇਗੀ। ਹੁਣ ਉਡੀਕ ਕੀਤੀ ਜਾ ਰਹੀ ਹੈ ਇਸ ਤਫਤੀਸ਼ ਦੇ ਮੁਕੰਮਲ ਹੋਣ ਦੀ। ਬਹੁਤ ਕੁਝ ਵਾਰੋ-ਵਾਰੀ ਹਾਸਲ ਹੋ ਰਿਹਾ ਹੈ, ਜਿਵੇਂ ਕਿ ਕਿਹਾ ਕਿ ਅੱਜ ਪੇਸ਼ੀ ਹੈ, ਦੁਬਾਰਾ ਪੇਸ਼ ਕੀਤਾ ਜਾਣਾ ਹੈ ਔਰ ਹੋ ਸਕਦਾ ਹੈ ਕਿ ਰਿਮਾਂਡ ਦੁਬਾਰਾ ਮੰਗ ਲਿਆ ਜਾਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।